ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਟੌਪਿਕ ਹੈ ਸਤੰਬਰ 2025 UK। ਵਿਦਿਆਰਥੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ, ਕਿਹਨਾਂ ਨੂੰ ਜ਼ਿਆਦਾ ਵੀਜ਼ੇ ਮਿਲਣਗੇ, ਘੱਟ ਫੀਸਾਂ ਵਾਲੀ ਆਪਸ਼ਨ ਕਿਹੜੀ ਹੈ, without ielts ਕਿੱਥੇ ਕਿੱਥੇ ਜਾਣ। ਤੀਰਥ ਜੀ ਕਿਉਂਕਿ UK ਆਪ ਪੜ੍ਹੇ ਨੇ, ਮੈਂ ਹਮੇਸ਼ਾ ਕਹਿਣਾ ਬਹੁਤ ਚੰਗੀ ਤਰ੍ਹਾਂ ਤੀਰਥ ਜੀ ਵਾਕਫ ਨੇ UK ਦੇ ਹਾਲਾਤਾਂ ਤੋਂ। ਹੁਣ ਲੰਡਨ ਪੜ੍ਹੋ, ਆਊਟਰ ਲੰਡਨ ਪੜ੍ਹੋ, ਇਹਨਾਂ ਸਾਰੀਆਂ ਸਥਿਤੀਆਂ ਤੇ ਤੀਰਥ ਜੀ ਤੁਸੀਂ ਗੱਲ ਸਾਂਝੀ ਕਰੋ, ਕੀ ਖਰਚਾ ਨਿਕਲ ਜਾਂਦਾ ਹੈ UK ਦੇ ਵਿੱਚ ਜਾਂ ਪਹਿਲਾਂ ਪਹਿਲਾਂ ਵਿਦਿਆਰਥੀ ਸਿਰਫ ਪੜ੍ਹਾਈ ਤੇ ਫੋਕਸ ਕਰਨ। ਸੋ ਬਹੁਤ ਸਵਾਗਤ ਵੀ ਹੈ, ਮੈਂ ਚਾਹੂੰਗਾ ਇਹ ਟੌਪਿਕ ਵੀ ਐਡਰੈਸ ਕਰ ਦਿਓ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਸਰ ਮੁੱਦੇ ਦੀ ਮੈਂ ਗੱਲ ਕਰ ਦਵਾਂ ਕਿ ਜਿਹੜੇ ਨਵੇਂ ਰੂਲਸ ਦਾ ਜਿਹੜਾ ਰੌਲਾ ਪਿਆ ਨਾ, ਉਹਦੇ ਵਾਸਤੇ ਨਾ ਸਤੰਬਰ 2025 UK ਦਾ ਬਹੁਤ ਇੰਪੋਰਟੈਂਟ ਆ, ਕਿਉਂਕਿ ਨਾ ਇਹ ਆਉਣ ਵਾਲਾ ਤੁਹਾਡਾ ਕੱਲ੍ਹ ਡਿਸਾਈਡ ਕਰੇਗਾ ਇਹ। ਇਸ ਲਈ ਨਾ ਸੋਚ ਸਮਝ ਕੇ ਐਡਸ ਇਸ ਲਈ UK ਦੀਆਂ ਧੜਾ ਧੜ ਨਾਲ ਮਾਰਕੀਟ ਦੇ ਵਿੱਚ ਚੱਲਣ ਦੀਆਂ ਹੈਗੀਆਂ ਕਿ ਸਾਡੇ ਕੋਲ ਆਓ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਇਹ ਉਹ ਸਾਰਾ ਕੁਛ ਇੱਦਾਂ। ਸਾਡੀਆਂ ਵੀ ਤੁਸੀਂ ਦੇਖੀਆਂ ਹੋਣੀਆਂ, ਠੀਕ ਹੈ ਨਾ? ਪਰ ਇਹ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਰੂਲ ਜਦੋਂ ਬਦਲ ਜਾਂਦੇ ਆ ਨਾ, ਜਦੋਂ ਕਾਨੂੰਨ ਬਦਲਦਾ ਤੇ ਉਦੋਂ ਫੈਸਲਾ ਲੈਣਾ ਪੈਂਦਾ ਸੋਚ ਸਮਝ ਕੇ ਕਿ ਕੱਲ੍ਹ ਮੇਰਾ ਕਿੱਦਾਂ ਦਾ ਹੋਊਗਾ। ਕਿਉਂਕਿ ਜੇ ਹੁਣ UK ਪਹੁੰਚਣ ਵਾਲੀ ਕੀ ਪਹੁੰਚ ਕਰਾ ਦੇ, ਆਹ ਕਰਾ ਦੇ, ਉਹ ਗੱਲਾਂ ਹੀ ਰਹਿ ਜਾਂਦੀਆਂ। ਸਰਕਾਰਾਂ ਦੀ ਸਖਤੀ ਇਸ ਵੇਲੇ ਆਲ ਓਵਰ ਵਰਲਡ ਦੇ ਵਿੱਚ ਹੀ ਵੱਧਦੀ ਜਾ ਰਹੀ ਆ। ਡੇ ਬਾਏ ਡੇ ਟੈਕਨੋਲੋਜੀ ਦਾ ਯੁੱਗ ਹੈਗਾ, ਸਭ ਨੂੰ ਪਤਾ ਐਡਵਾਂਸਮੈਂਟ ਹੋ ਰਹੀ ਆ। ਸੋ ਉਹ ਚੀਜ਼ਾਂ ਪੁਰਾਣੇ ਜ਼ਮਾਨੇ 'ਚ ਜੋ ਚੱਲਦੀਆਂ ਸੀ, ਉਹ ਤਾਂ ਹੋਣੀਆਂ ਨਹੀਂ। ਸਤੰਬਰ 2025 ਦੇ ਵਿੱਚ ਗੈਪ ਦੀ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਨੂੰ ਅੱਜ ਪਹਿਲਾਂ ਹੀ ਦੱਸ ਦੇਵਾਂ, ਠੀਕ ਹੈ। ਬਿਨਾਂ ielts ਤੋਂ ਅੱਜ ਵੀ ਹੋ ਸਕਦਾ, ਹਾਂ, ਬਿਨਾਂ ਅੰਗਰੇਜ਼ੀ ਤੋਂ ਤਾਂ ਹੋਣਾ ਹੀ ਨਹੀਂ। ਉਹ ਚੀਜ਼ ਤਾਂ ਮੈਂ ਬਿਲਕੁਲ ਐਂਟਰਟੇਨ ਹੀ ਨਹੀਂ ਕਰਦਾ। ਬਿਨਾਂ ielts ਤੋਂ ਹੋ ਸਕਦਾ, ਬਿਨਾਂ ਇੰਗਲਿਸ਼ ਤੋਂ ਨਹੀਂ। ਜਿਹੜਾ ਕਿ ਤੁਸੀਂ UK ਦਾ, ਮੈਂ ਤਾਂ ਕਹੂੰਗਾ ਕਿ ਉਹ ਚੀਜ਼ ਦਾ ਬਹੁਤ ਔਖਾ ਵਾ। ਤੁਸੀਂ ਏਅਰਪੋਰਟ 'ਤੇ ਬਹੁਤ ਜ਼ਿਆਦਾ ਸਖਤੀ ਵੱਧ ਜਾਣੀ ਹੈ, ਵੱਧ ਹੀ ਗਈ ਆ। ਤੁਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਡਿਸਕਸ ਆਪਾਂ ਕਰਾਂਗੇ। ਤੇ ਜਿਹੜਾ ਇਸ ਵੇਲੇ ਮੁੱਦਾ ਇਹ ਆ ਕਿ ਜੇ ਤੁਸੀਂ ਸਹੀ university ਨਾ ਲਈ, ਰੀਜ਼ਨੇਬਲ ਫੀਸ ਦੀ university ਨਾ ਲਈ, ਕਿਉਂਕਿ ਕਈ ਵਾਰੀ ਆਪਾਂ ਪੈਕੇਜ ਕਰ ਦਿੰਦੇ ਇੰਨੇ ਪੈਸੇ 'ਚ ਆਪਾਂ ਦੇ ਕੇ ਚੱਲੇ ਤੇ ਦੇਖਦੇ ਹੀ ਨਹੀਂ ਆਪਾਂ ਦੇ ਕੇ ਕੀ ਚੱਲੇ ਆ ਭਰਾ। ਉੱਥੇ ਜਾ ਕੇ ਇੰਨਾ ਮੈਂ ਤਾਂ ਕਹੂੰਗਾ ਪੰਡ ਹੁੰਦੀ ਹੈ ਫੀਸ ਦੀ ਦੇਣ ਵਾਲੀ, ਤੇ ਬੱਚੇ ਨੂੰ ਭੱਜਣਾ ਹੀ ਪੈਂਦਾ। ਤੇ ਹੁਣ UK ਨੇ ਕਲੀਅਰ ਕਰਤਾ ਸਰ, ਜੇ ਨਾ ਪੜ੍ਹੇ, ਜੇ ਲਾਏ ਜੁਗਾੜ, ਫਿਰ ਤਾਂ ਕੱਖ ਨਹੀਂ ਹੋਣਾ। ਫਿਰ ਤਾਂ ਜਿਹੜਾ ਲੱਗਾ ਪੈਸਾ ਵੀ ਨਾ, ਉਹ ਵੀ ਤਾਂ ਸ਼ਾਇਦ ਪਤਾ ਨਾ ਪੂਰਾ ਹੋਵੇ ਨਾ ਹੋਵੇ ਤੇ ਵਾਪਸ ਆਉਣਾ। ਤੇ ਬਾਕੀ ਮੈਂ ਦੱਸ ਦੇਵਾਂ, UK ਉਹ ਕੰਟਰੀ ਹੈਗੀ ਆ ਜਿੱਥੇ part time ਨਾਲ ਵੀ ਤੇ ਤੁਸੀਂ ਬਿਲਕੁਲ ਆਪਣਾ ਵਧੀਆ ਖਰਚਾ ਕਰ ਸਕਦੇ ਆ। part time ਜਦੋਂ ਪੜ੍ਹਾਈ ਪੂਰੀ ਹੁੰਦੀ ਆ, ਵਧੀਆ ਵਧੀਆ ਮੈਂ ਤਾਂ ਕਹੂੰਗਾ ਪੈਸੇ ਕਮਾ ਸਕਦੇ ਆ, ਆਪਣੇ ਸਾਰੇ ਮਾਪਿਆਂ ਦੇ ਘਾਟੇ ਵਾਧੇ ਪੂਰੇ ਕਰ ਸਕਦੇ ਆ, ਜੋ ਕਿ ਆਲਰੇਡੀ UK 'ਚ ਬੱਚਿਆਂ ਨੇ ਕੀਤੇ ਆ। ਤੇ ਡਰਨ ਦੀ ਲੋੜ ਨਹੀਂ ਹੈ, ਬੇਫਿਕਰ ਹੋ ਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ। ਸਿਰਫ ਇੱਕੋ ਚੀਜ਼ ਹੈਗੀ ਆ, ਮੁੱਢਲੇ ਟਾਈਮ ਦੇ ਵਿੱਚ ਆਪਣੀ ਪੜ੍ਹਾਈ 'ਤੇ ਫੋਕਸ ਕੀਤਾ ਨਹੀਂ ਕੀਤਾ, ਸਹੀ ਰੀਜ਼ਨੇਬਲ ਘੱਟ ਖਰਚੇ ਵਾਲੀ university 'ਚ ਮੈਂ ਗਿਆ ਜਾਂ ਨਹੀਂ ਗਿਆ, ਉੱਥੇ ਜਾ ਕੇ ਕੋਈ ਜੁਗਾੜ ਤਾਂ ਨਹੀਂ ਮੈਨੂੰ ਲਾਉਣਾ ਪਿਆ, then ਸਹੀ ਹੈਗਾ। ਤੇ ਉਹਦੇ ਵਾਸਤੇ ਤੁਸੀਂ ਪਿਨੈਕਲ ਦੀ ਟੀਮ ਨਾਲ ਜ਼ਰੂਰ ਕੰਟੈਕਟ ਕਰੋ, ਜਿੱਥੇ ਕਿ ਤੁਹਾਨੂੰ ਰੀਜ਼ਨੇਬਲ ਸਕਾਲਰਸ਼ਿਪ ਵਾਲੀਆਂ ਯੂਨੀਵਰਸਿਟੀਜ਼ ਤੁਹਾਨੂੰ ਦਿੱਤੀਆਂ ਜਾਣਗੀਆਂ। ਦੂਸਰੀ ਗੱਲ ਹੈਗੀ ਆ, ਪੇ ਆਫਟਰ ਵੀਜ਼ਾ ਵੀ ਬਿਲਕੁਲ ਤੁਸੀਂ ਜਿਹੜਾ ਕਿ ਸਾਡੇ ਤੋਂ ਕਰ ਸਕਦੇ ਆ, ਪਰ ਸਾਡਾ ਪੇ ਆਫਟਰ ਦੁਨੀਆ ਨਾਲੋਂ ਅਲੱਗ ਹੀ ਹੁੰਦਾ, ਕਿਉਂਕਿ ਸਾਡੇ ਕੋਲ ਤੁਹਾਨੂੰ ਪਤਾ ਹੋਊਗਾ ਕਿਹੜੀ university ਦੇ ਤੇ ਚੱਲਣਾ ਮੇਰਾ ਭਰਾ, ਕਿੰਨੀ ਫੀਸ ਦੇ ਕੇ ਚੱਲਣਾ ਹੈਗਾ, ਕਿੰਨਾ ਮੇਰਾ ਖਰਚਾ ਹੋਇਆ। ਕੋਈ ਉਹ ਲੋਟਰੀ ਨਹੀਂ ਹੈਗੀ ਜਿਹੜੀ ਇੱਥੋਂ ਦਾ ਬੰਦਾ ਚਾਅ ਚਾਅ ਨਾਲ ਵੀਡੀਓ ਰੀਲਾਂ ਪਾ ਕੇ ਜਾਂਦਾ, ਜਦੋਂ ਉੱਥੇ ਪਹੁੰਚਦਾ ਨਾ ਹਫ਼ਤੇ ਕੁ ਬਾਅਦ ਫੋਨ ਕਰਦਾ, ਬਾਪੂ ਆਪਣਾ ਇਹਨਾਂ ਦਾ ਕਾਂਡ ਹੋ ਗਿਆ, ਲੁੱਟੇ ਗਏ, ਆ ਕੀ ਹੋ ਗਿਆ, ਹੁਣ ਕੀ ਕਰਾਂ, ਹੁਣ ਤਾਂ ਮੈਨੂੰ ਪੜ੍ਹਾਈ ਛੱਡਣੀ ਪੈਣੀ। ਤੇ ਮੈਂ ਨਾ ਕਦੀ ਕਿਸੇ ਬੱਚੇ ਨੂੰ ਮੋਟੀਵੇਟ ਕਰਦਾ ਪੜ੍ਹਾਈ ਛੱਡੇ, ਕਿਉਂਕਿ ਇਹ ਜਿਹੜੇ ਆ UK ਦੇ ਰੂਲ ਚੇਂਜ ਹੋਏ ਨਾ, ਮੋਸਟਲੀ ਇਫੈਕਟਡ ਉਹ ਬੱਚੇ ਹੋਣਗੇ ਜਿਨ੍ਹਾਂ ਨੇ ਪੜ੍ਹਾਈਆਂ ਪਿਛਲੇ ਸਮੇਂ 'ਚ ਛੱਡੀਆਂ ਜਾਂ ਆਉਣ ਵਾਲੇ ਸਮੇਂ 'ਚ ਛੱਡਣਗੇ। ਜਿਹੜੇ ਤਾਂ ਟਰੈਕ ਤੇ ਚੱਲਦੇ ਰਹਿਣਗੇ ਉਹ ਤਾਂ ਆਉਣ ਵਾਲੇ ਦਿਨ ਜਿਹੜੀ ਮਤਲਬ ਕਿ ਜ਼ਿੰਦਗੀ ਦੇ ਵਿੱਚ ਸਿਰਾ ਜਿਹੜੇ ਕਿ ਲਾਉਣ ਹੀ ਲਾਉਣਗੇ। ਸੋ ਸਤੰਬਰ 2025 ਵਾਸਤੇ ਜਰੂਰ ਪਿਨੈਕਲ ਦੀ ਟੀਮ ਨਾਲ ਮਿਲੋ ਸਹੀ ਸਲਾਹ ਵਾਸਤੇ। UK ਦੇ ਵਿੱਚ ਜ਼ਿੰਦਗੀ ਬਣਾ ਕੇ ਦਿਖਾਓ। ਮੈਂ ਤਾਂ ਕਹੂੰਗਾ ਜਿਹੜੇ ਤੁਹਾਨੂੰ ਲੋਕ ਕਹਿੰਦੇ ਕਿ ਜ਼ਿੰਦਗੀ ਨਹੀਂ ਬਣਨੀ ਹੈਗੀ, ਬਣਾ ਕੇ ਦਿਖਾਓ। ਪਰ ਉਹਦੇ ਵਾਸਤੇ ਇੱਕੋ ਜਿਹੜੀ ਕੰਡੀਸ਼ਨ ਹੈਗੀ ਆ ਭਰਾ, ਪੜ੍ਹਨਾ ਤਾਂ ਪੈਣਾ ਹੀ ਆ, ਸਹੀ ਰਸਤੇ ਤੇ ਚੱਲਣਾ ਪੈਣਾ ਹੀ ਆ। ਸਾਡਾ ਕੰਮ ਆ ਤੁਹਾਨੂੰ ਸਹੀ ਰਸਤੇ ਤੇ ਪਾਉਣਾ, ਚੱਲਣਾ ਜਾਂ ਨਹੀਂ ਚੱਲਣਾ ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ। ਦੂਜੀ ਗੱਲ ਆ, ਪੈਸੇ ਰੀਜ਼ਨੇਬਲ ਖਰਚ ਕੇ ਜਾਣਾ ਚਾਹੁੰਦੇ ਆ, ਪਤਾ ਹੋਵੇ ਕਿੰਨੇ ਲੱਗੇ ਆ, ਹਰ ਤਰ੍ਹਾਂ ਦੀ ਫੈਸਿਲਿਟੀ, ਕੋਈ ਰਿਸਕ ਨਹੀਂ ਲੈਣਾ, ਉਹਦੇ ਵਾਸਤੇ ਪਿਨੈਕਲ ਦੀ ਟੀਮ ਦੇ ਨਾਲ ਪਿਨੈਕਲ ਦੀ ਟੀਮ ਨੂੰ ਆ ਕੇ ਜ਼ਰੂਰ ਤੁਸੀਂ ਮਿਲੋ। ਸਾਡੇ ਇਸ ਨੰਬਰ ਤੇ ਆਪਣੀ ਪ੍ਰੋਫਾਈਲ ਸ਼ੇਅਰ ਕਰੋ। ਮੈਂ ਤਾਂ ਕਹੂੰਗਾ ਪਰਸਨਲੀ ਆ ਕੇ ਮਿਲ ਕੇ ਫੈਸਲਾ ਲੈ ਕੇ ਸਤੰਬਰ 2025 ਦੇ ਵਿੱਚ UK ਜਾ ਕੇ ਵੀ ਜ਼ਿੰਦਗੀ ਬਣਾ ਕੇ ਦਿਖਾਓ, ਮੈਂ ਤਾਂ ਕਹੂੰਗਾ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀਆਂ ਤੀਰਥ ਜੀ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। 85578 85578, ਇਸ ਨੰਬਰ ਤੇ ਸਾਰੇ ਵਿਦਿਆਰਥੀ ਸੰਪਰਕ ਕਰੋ। ਕੋਈ ਕਨਫਿਊਜ਼ਨ ਹੈ, ਉਹਨੂੰ ਦੂਰ ਕਰੋ ਤੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ ਜੀ।